ਘਰ ਵੱਲੋਂ ਵੀ ਕਹਿੰਦਾ ਹੋਣਾ ਨਾ ਕਿਤੇ ਡੈਡੀ ਨੂੰ ਵੀ ਅੱਧ ਜਦੋਂ ਵੰਡਾਵਾਂਗੇ ਵੰਡਾਵਾਂਗੇ, ਹੁਣ ਪੈਲੀ ਤੇ ਲਵੇ ਠੇਕੇ ਤੇ ਮੈਂ ਹੋਰ ਕਿਸੇ ਨੂੰ ਦਊਂਗਾ, ਚੰਗੇ ਲੱਗੋਗੇ
ਕਹਿਣਾ ਹੀ ਆ। ਡੈਡੀ ਵੀ ਨਾ ਕਿਸੇ ਘੜੇ ਦਾ ਢੱਕਣ ਹੈ ਨਹੀਂ ਆ, ਸਾਫ਼ ਕਹਿੰਦੇ ਵੀ ਜਿਹਨੂੰ ਦੇਣੀ ਦੇ।
ਨਾ? ਘੜੇ ਦਾ ਟੱਕਰ ਨਹੀਂ ਕਹਿਣਾ। ਕੱਟ ਲਾ ਚਾਚਾ।
ਚਲੋ, ਡੈਡੀ ਦਾ ਵੀ ਨਹੀਂ ਪਤਾ ਲੱਗਦਾ। ਹੁਣ ਉਹਨੂੰ ਕਹਿ ਦਿੰਦੇ ਹਾਂ ਵੀ ਜਿਹਨੂੰ ਦੇਣੀ ਆ ਦੇ, ਸਾਨੂੰ ਸਹਾਣੇ ਆ ਵੀ ਕਦੀ ਉਹਦੇ ਕੰਮ ਉਹ ਕਰੀਏ। ਅੱਜ ਘਰ ਦਾ ਸੁਣਾਤਾ ਵਾ, ਕੱਲ ਨੂੰ ਇਹ ਕਹਿਣਾ ਵਾ ਵੀ ਜੋ ਬੰਦਾ ਕੁਛ ਨਹੀਂ ਬਣਦਾ ਇਹ।
ਹਾਂ ਜੋਬਨ, ਮੈਂ ਤਾਂ ਚੱਲਿਆ ਸੀ ਯਾਰ ਸ਼ਹਿਰ ਤੇ ਉਹ ਭਾਬੀ ਕਹਿਣ ਡਈ ਗੱਲ ਸੁਣ ਜਾ।
ਆ ਕਿ ਜਿਹੜਾ ਵੱਖਰਾ ਹੋਊਗਾ ਦੋਵਾਂ ਨੂੰ ਹਿੱਸਾ ਦੇਣਾ ਪੈਣਾ, ਇਕੱਲੇ ਨੂੰ ਨਹੀਂ। ਇਹ ਨਹੀਂ ਵੀ ਤੂੰ ਪਾਏਂਗਾ ਤਾਂ ਮੈਂ ਹਿੱਸਾ ਦਊਂ ਤੇ ਮੈਂ ਪਾਊਂ ਤੇ ਤੂੰ ਦੇਵੇਂਗਾ, ਫਿਰ ਡੈਡੀ ਕੋਲ ਵੀ ਹਿੱਸਾ ਲੈਣਾ ਵਾ।
ਓਏ ਉਹ ਤੇ ਚੱਲ ਵੇਖੀ ਜਾਊਗੀ, ਅਜੇ ਰਹੀ ਜਾਂਦੇ ਇਹਦੇ 'ਚ ਤੇ ਸੁੱਟ ਦਿੰਦਾ ਵਾ ਬਾਹਰ ਇਹ।
ਆਹੋ, ਤੂੰ ਚੱਲ ਜਾ ਮਾਮਾ ਸਹੁਰੇ ਆ, ਮੇਰਾ ਕੀ ਪਤਾ, ਮੈਂ ਕੀ ਪਤਾ ਇੱਥੇ ਰਹਿਣਾ ਕਿ ਸਹੁਰੇ ਰਹਿਣਾ ਵਾ।
ਨਹੀਂ ਇਦਾਂ ਕਹੂੰਗਾ। ਆਹੋ ਚਲੋ।
ਮੈਨੂੰ ਨੌਕਰੀ ਕਰਕੇ ਉੱਥੇ ਰਹਿਣਾ ਪੈਣਾ।
ਆ ਕਿੱਡੀ ਛੇਤੀ ਰੈਡੀ ਹੋਇਆ, ਮੂੰਹ ਕੱਢ ਲਿਆ ਮੇਰੇ ਵੱਲ।
ਗੱਡੀ ਤੇ ਬਣੀ ਆ ਜਾ ਕੇ।
ਉੱਥੋਂ ਤੋਂ ਭਾਗ ਲਿਆ
ਚਾਹਾਂਗੇ ਚੱਲੀਏ ਜੇ ਹੈਗਾ ਟਾਈਮ ਤੇ।
ਨਾ ਮਸਲੀਆਂ ਨਾਲ ਹੀ। ਹਾਂ ਧਵਾ ਲੈਣ ਚੱਲ।
ਤੂੰ ਵੀਡੀਓ ਬਣਾਉਣੀ ਆ ਨਾ ਅੱਜ?
ਨਹੀਂ
ਚੱਲਨੇ ਫਿਰ ਘੰਟੇ ਤੱਕ ਵੀਡੀਓ ਬਣਾ ਕੇ ਨਾ। ਕਿੰਨਾ ਨੇ?
ਨਹੀਂ ਬਣਾਉਣੀ ਵੀਡੀਓ।
ਆਹੋ, ਕੋਈ ਨਹੀਂ, ਕੋਈ ਗੱਲ ਨਹੀਂ, ਅੱਜ ਧਵਾ ਕੇ ਲਿਆਉਣੇ ਗੱਡੀ।
ਘਰ ਦੀ ਗੱਲ ਤੂੰ ਰਹਿਣ ਦੇ, ਮੇਰਾ ਕੀ ਪਤਾ ਮੈਂ ਕਿ ਚਾਂਪਾ ਖਾਣ ਨਹੀਂ ਚੱਲ ਜਾ।
ਇੱਕ
ਹੈਲੋ, ਹਾਂਜੀ ਮਹਾਰਾਜ, ਹੋਇਆ ਕੰਮ ਕਿ ਨਹੀਂ? ਉਹ ਹੁਣ ਉਹਨੂੰ ਹੀ ਡਿਆ ਸੀ ਮੈਂ ਕਰਨ ਐਕਸਪੀਰੀਅੰਸ ਵਾਲੇ ਨੂੰ ਕਿ
ਕੀ ਕਹਿੰਦੇ ਆ ਹੁਣ?
ਕੋਈ ਨਹੀਂ, ਲਾਲੇ ਜੇ ਲਾਲੇ
ਦੋ ਇੱਕ
ਕੋਈ ਨਹੀਂ ਯਾਰ, ਇਦਾਂ ਹੀ ਆ, ਲਾਰੇ ਜੇ ਲਾਈ ਜਾਣ ਨੇ, ਫੇਰ ਕਹਿਣਗੇ ਸਾਨੂੰ ਪੁੱਛਿਆ ਨਹੀਂ, ਆਉਂ ਆ ਜਾਊਂ ਆ।
ਉਹੀ ਬਸ ਇੱਕ ਵਾਰ ਪੁੱਛ ਲਿਆ ਵਾ, ਅਗਲੇ ਨੇ ਨਹੀਂ ਮੰਨਣ ਦੇ ਤੇ ਨਾ ਸਹੀ।
ਹਾਂ ਨਹੀਂ ਕੋਈ ਨਹੀਂ, ਡੈਡੀ ਨੂੰ ਮੈਂ ਕਰੀ ਕਹਿਣਾ ਵਾ ਤੇ ਠੀਕ ਆ, ਨਹੀਂ ਮੰਨੂਗਾ ਤੇ ਫਿਰ ਵੇਖੀ ਜਾਊਗੀ।
ਇੱਕ ਇੱਕ।
ਮੇਰੀ ਇੱਕ ਗੱਲ ਨਾਲੇ ਹੋਰ ਸੁਣੋ, ਮੈਂ ਇਦਾਂ ਕਰਦੀ, ਮੈਂ ਪਿੰਡ ਮੰਮੀ ਨੂੰ ਫੋਨ ਲਾਉਣੀ ਆ।
ਹੂੰ ਕਿਉਂ
ਉਹ ਐਕਸਪੀਰੀਅੰਸ ਵਾਲਾ।
ਦੋ ਇੱਕ।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਆ ਗਈ ਜੇ।
ਕੀ ਡਈ ਕਰਨ?
ਹਾਂਜੀ, ਆਵਾਜ਼ਾਂ ਕੋ ਦੇਂਦੇ ਸੀ?
ਮੰਨਣਾ ਸੀ ਐਵੇਂ ਭੂਏ ਚੜਿਆ ਸੀ ਪਹਿਲਾਂ, ਭੂਏ ਵੀ ਉਹ ਸੱਚਾ ਚੜਿਆ ਸੀ, ਤੂੰ ਸਹੁੰ ਮੰਗਾਈ ਮੰਗਾਈ ਚੱਲ ਸਹੁੰ ਨਹੀਂ ਜਿਹੜੀ ਪਵਾਈ ਉਹਨੂੰ, ਉਹਦੇ ਕਰਕੇ ਥੋੜਾ ਜਿਹਾ ਗੁੱਸਾ ਕਰਕੇ ਬੈਠਾ ਸੀ।
ਐਂਡ ਇੱਕ
ਉਹ ਮੇਰੀ ਸੁਣੋ ਗੱਲ, ਜੇ ਸਹੁੰ ਖਵਾਈ ਸੀ ਨਾ, ਉਹਨਾਂ ਦੇ ਆਪਣੇ ਨਹੀਂ ਕੰਮ ਚੰਗੇ ਹੈਗੇ, ਉਹਨੀ ਮੈਨੂੰ ਮਿਲਣੀ ਆ।
ਚੱਲ ਵੇਖ ਲਾਂਗੇ ਜਦੋਂ ਮਿਲੂਗੀ।
ਉਹਨਾਂ ਨੇ ਬਰਾਬਰ ਹੀ ਹਿੱਸਾ ਕੱਢਣਾ, ਵੇਖ ਲਿਓ ਭਾਵੇਂ।
ਹੁਣ ਜੋ ਕੁਛ ਵੀ ਹੋਣ ਡਿਆ ਉਹ ਤੇਰੇ ਕਰਕੇ ਹੋਣ ਡਿਆ, ਕੱਲ ਨੂੰ ਨਾ ਮੈਨੂੰ ਕਹੀਂ ਵੀ ਤੂੰ ਆਪਣੀ ਮਰਜ਼ੀ ਕੀਤੀ ਹੈ।
ਲੈ ਫੇਰ ਮੇਰੇ ਸਿਰ ਵੱਡਾ ਬਣ,
ਦੋ ਇੱਕ।
ਫੇਰ ਸਾਰਾ ਕੰਮ ਮੇਰੇ ਸਿਰ ਤੇ ਲੈ ਆਂਦਾ ਆ, ਆਪਣੀ ਕੋਈ ਗਲਤੀ ਵੀ ਨਹੀਂ ਮੰਨਦੇ ਤੁਸੀਂ।
ਮੇਰੀ ਗੱਲ ਸੁਣ, ਅੱਡ ਹੋਏ ਆ ਤੇ ਤੇਰੇ ਕਰਕੇ ਹੋਏ ਆ, ਤੂੰ ਆਖਿਆ ਸੀ ਅੱਡ ਹੋ।
ਮੈਨੂੰ ਤਿੰਨ ਕਿੱਲੇ ਆਉਂਦੇ ਆ, ਆਹ ਗੱਲਾਂ ਬਾਤਾਂ ਸੁਣਾਉਂਦਾ ਈ।
ਕੋਈ ਨਹੀਂ, ਵਾਹ ਤਿੰਨ ਕਿੱਲੇ, ਜਿੱਦਣ ਤੇਰਾ ਸਾਲਾ ਆਇਆ ਨਾ ਉਦਣ ਛਿੱਤਰ ਖਾ ਕੇ ਨਾ ਉੱਥੋਂ ਨਿਕਲੇਗਾ ਤੇ ਸਾਡਾ ਨਾਂ ਵਟਾਈ। ਇਹੋ ਮਾਂ ਪਿਓ ਕੰਮ ਆਉਣਾ ਤੇ ਇਹੋ ਭੈਣ ਭਰਾ ਕੰਮ ਆਉਣੇ ਆ।
ਓਏ ਆਹੋ, ਇਹ ਤੇ ਤੇਰੀ ਗੱਲ ਸਹੀ ਆ, ਪਰ ਇਸ ਵੇਲੇ ਤੇ ਜ਼ੋਰ ਜਿਹਾ ਨਾ ਉਹ।
ਕੋਈ ਗੱਲ ਨਹੀਂ, ਜ਼ੋਰ ਘਟ ਜਾਂਦਾ ਹੁੰਦਾ। ਕੀ ਆਂਦੇ ਹੁੰਦੇ, ਟੁਕੜੇ ਖਾਦੇ ਦਿਨ ਵਲਾਏ, ਕੱਪੜੇ ਪਾਟੇ ਘਰਾਂ ਨੂੰ ਆਏ, ਘਰਾਂ ਨੂੰ ਆਉਣਾ ਕੱਟੀ।
ਨਹੀਂ।
ਉਹ ਤੇ ਦੋਵੇਂ ਜੀ ਫੇਰ ਚੰਗੇ ਆ ਜਿਨ੍ਹਾਂ ਨੇ ਫੇਰ ਇਹਨਾਂ ਦੀ ਪੈਲੀ ਲੱਲੀ ਆ।
ਚਲੋ ਇਦਾਂ ਕਰਿਓ ਨਾ, ਮੈਨੂੰ ਫੀਸ ਦਾ ਸਾਰਾ ਪਤਾ ਕਰਕੇ ਨਾ ਤੇ ਮੈਨੂੰ ਦੱਸ ਦਿਓ।
ਏਦਾਂ ਕਰਨਾ, ਸਾਬੀ ਨੂੰ ਫੋਨ ਲਾਉਣਾ। ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ ਜੋਬਨ ਨੂੰ ਵੀ ਉਹ ਏਦਾਂ ਕਹਿਣ ਡਈ ਆ।
ਬਾਅਦ ਵਿੱਚ ਉਹਨਾਂ ਨੇ ਕਈ ਬਹਾਨੇ ਮਾਰਨੇ ਆ।
ਉਹ ਬਹਾਨੇ ਉਹਨਾਂ ਨੇ ਕੀ ਮਾਰਨੇ ਆ, ਕੁੜੀ ਉਹਨਾਂ ਦੇ ਸਕੂਲੇ ਜਾਣ ਦੀ, ਹੋਰ ਉਹਨਾਂ ਨੂੰ ਕਾਹਦਾ ਖਰਚਾ ਵਾ?
ਬਹਾਨਾ ਉਹਨਾਂ ਨੇ ਇਹੀ ਮਾਰਨਾ ਕਿ ਫਸਲ ਚੰਗੀ ਨਹੀਂ ਹੋਈ, ਭਾਵੇਂ ਚੰਗੀ ਹੋਵੇ ਗਈ ਤਾਂ ਵੀ ਉਹਨਾਂ ਨੇ ਇਹੀ ਗੱਲ ਕਹਿਣੀ ਜੇ ਵੇਖ ਲਿਓ ਭਾਵੇਂ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਗੱਲ ਉਹਨਾਂ, ਜਾ ਤੂੰ। ਮੈਂ ਕਹਿਣਾ ਭੰਗੜਾ ਪਾਉਣ ਡਿਆ ਪਏ ਆ। ਉਹ ਮੈਂ ਕਰ ਲੈਣਾ ਗੱਲ ਉਹਨਾਂ ਨਾਲ, ਤੂੰ ਜਾ ਥੱਲੇ।
ਚਲੋ ਠੀਕ ਆ ਫਿਰ ਕਰ ਲਿਓ।
ਕੋਈ ਨਹੀਂ ਜੋ ਚੱਲ ਕੋਈ ਗੱਲ ਨਹੀਂ, ਜੋਬਨ ਨੂੰ ਕਹੂੰਗਾ ਭਰਾ ਨਹੀਂ ਉਹ ਮੰਨਣ ਦੇ ਤੇ ਪੈਸੇ ਕਿੱਥੇ ਦੇ ਦੇ ਸਾਨੂੰ। ਪੈਸੇ ਤੇ ਉਹਨਾਂ ਦੇ ਹੀ ਦੇਣੇ ਆ ਜਦੋਂ ਠੇਕੇ ਤੇ ਲੈ ਹੀ ਲਈ ਦੇ।
ਹਾਏ ਵੇਖੋ ਆ ਕਿੱਦਾਂ ਜਿੱਦਾਂ ਨਾ।
ਜੋਬਨ ਕੀ ਕਰਨ ਡਿਆ ਵਾ?
ਹੁਣ ਕਣਕ ਤੇ ਮੈਂ ਬੀਜੀ ਆ ਤੇ ਕੋਈ ਨਹੀਂ ਮੈਂ ਸਾਂਭ ਲੈਣਾ। ਨਾਲੇ ਇੱਕ ਗੱਲ ਹੋਰ, ਪਹਿਲਾਂ ਮੈਨੂੰ ਜੋਤ ਨਾਲ ਵੀ ਸਲਾਹ ਕਰਨੀ ਪੈਣੀ ਆ।
ਰੁਪਿੰਦਰ, ਉਹ ਗੱਲ ਸੁਣ ਜੀ ਆਣ ਕੇ।
ਆ ਗਈ ਜੇ।
ਕੀ ਡਈ ਕਰਨ?
ਹਾਂਜੀ, ਆਵਾਜ਼ਾਂ ਕੋ ਦੇਂਦੇ ਸੀ?
ਮੰਨਣਾ ਸੀ ਐਵੇਂ ਭੂਏ ਚੜਿਆ ਸੀ ਪਹਿਲਾਂ, ਭੂਏ ਵੀ ਉਹ ਸੱਚਾ ਚੜਿਆ ਸੀ। ਤੂੰ ਸਹੁੰ ਮੰਗਾਈ ਮੰਗਾਈ ਚੱਲ ਸਹੁੰ ਨਹੀਂ ਜਿਹੜੀ ਪਵਾਈ ਉਹਨੂੰ, ਉਹਦੇ ਕਰਕੇ ਥੋੜਾ ਜਿਹਾ ਗੁੱਸਾ ਕਰਕੇ ਬੈਠਾ ਸੀ।
ਉਹ ਮੇਰੀ ਸੁਣੋ ਗੱਲ, ਜੇ ਸਹੁੰ ਖਵਾਈ ਸੀ ਨਾ, ਉਹਨਾਂ ਦੇ ਆਪਣੇ ਨਹੀਂ ਕੰਮ ਚੰਗੇ ਹੈਗੇ, ਉਹਨੀ ਮੈਨੂੰ ਮਿਲਣੀ ਆ।
ਚੱਲ ਵੇਖ ਲਾਂਗੇ ਜਦੋਂ ਮਿਲੂਗੀ।
ਉਹਨਾਂ ਨੇ ਬਰਾਬਰ ਹੀ ਹਿੱਸਾ ਕੱਢਣਾ, ਵੇਖ ਲਿਓ ਭਾਵੇਂ।
ਹੁਣ ਜੋ ਕੁਛ ਵੀ ਹੋਣ ਡਿਆ ਉਹ ਤੇਰੇ ਕਰਕੇ ਹੋਣ ਡਿਆ, ਕੱਲ ਨੂੰ ਨਾ ਮੈਨੂੰ ਕਹੀਂ ਵੀ ਤੂੰ ਆਪਣੀ ਮਰਜ਼ੀ ਕੀਤੀ ਹੈ।
ਲੈ ਫੇਰ ਮੇਰੇ ਸਿਰ ਵੱਡਾ ਬਣ, ਫੇਰ ਸਾਰਾ ਕੰਮ ਮੇਰੇ ਸਿਰ ਤੇ ਲੈ ਆਂਦਾ ਆ, ਆਪਣੀ ਕੋਈ ਗਲਤੀ ਵੀ ਨਹੀਂ ਮੰਨਦੇ ਤੁਸੀਂ।
ਮੇਰੀ ਗੱਲ ਸੁਣ, ਅੱਡ ਹੋਏ ਆ ਤੇ ਤੇਰੇ ਕਰਕੇ ਹੋਏ ਆ, ਤੂੰ ਆਖਿਆ ਸੀ ਅੱਡ ਹੋ।
ਮੈਨੂੰ ਤਿੰਨ ਕਿੱਲੇ ਆਉਂਦੇ ਆ, ਆਹ ਗੱਲਾਂ ਬਾਤਾਂ ਸੁਣਾਉਂਦਾ ਹੀ।
ਕੋਈ ਨਹੀਂ ਵਾਹ ਤਿੰਨ ਕਿੱਲੇ, ਜਿੱਦਣ ਤੇਰਾ ਸਾਲਾ ਆਇਆ ਨਾ ਉਦਣ ਛਿੱਤਰ ਖਾ ਕੇ ਨਾ ਉੱਥੇ ਨਿਕਲੇਗਾ ਤੇ ਸਾਡਾ ਨਾਂ ਵਟਾਈ। ਇਹੋ ਮਾਂ ਪਿਓ ਕੰਮ ਆਉਣਾ ਤੇ ਇਹੋ ਭੈਣ ਭਰਾ ਕੰਮ ਆਉਣੇ ਆ।
ਓਏ ਆਹੋ, ਇਹ ਤੇ ਤੇਰੀ ਗੱਲ ਸਹੀ ਆ, ਪਰ ਇਸ ਵੇਲੇ ਤੇ ਜ਼ੋਰ ਜਿਹਾ ਨਾ ਉਹ।
ਕੋਈ ਗੱਲ ਨਹੀਂ, ਜ਼ੋਰ ਘੱਟ ਜਾਂਦਾ ਹੁੰਦਾ। ਕੀ ਆਂਦੇ ਹੁੰਦੇ, ਟੁਕੜੇ ਖਾਦੇ ਦਿਨ ਵਲਾਏ, ਕੱਪੜੇ ਪਾਟੇ ਘਰਾਂ ਨੂੰ ਆਏ, ਘਰਾਂ ਨੂੰ ਆਉਣਾ ਕੱਟੀ।
ਨਹੀਂ।
ਉਹ ਤੇ ਦੋਵੇਂ ਜੀ ਫੇਰ ਚੰਗੇ ਆ ਜਿਨ੍ਹਾਂ ਨੇ ਫੇਰ ਇਹਨਾਂ ਦੀ ਪੈਲੀ ਲੱਲੀ ਆ।
ਚਲੋ ਇਦਾਂ ਕਰਿਓ ਨਾ, ਮੈਨੂੰ ਫੀਸ ਦਾ ਸਾਰਾ ਪਤਾ ਕਰਕੇ ਨਾ ਤੇ ਮੈਨੂੰ ਦੱਸ ਦਿਓ।
ਏਦਾਂ ਕਰਨਾ, ਸਾਬੀ ਨੂੰ ਫੋਨ ਲਾਉਣਾ। ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ ਜੋਬਨ ਨੂੰ ਵੀ ਉਹ ਏਦਾਂ ਕਹਿਣ ਡਈ ਆ।
ਬਾਅਦ ਵਿੱਚ ਉਹਨਾਂ ਨੇ ਕਈ ਬਹਾਨੇ ਮਾਰਨੇ ਆ।
ਉਹ ਬਹਾਨੇ ਉਹਨਾਂ ਨੇ ਕੀ ਮਾਰਨੇ ਆ, ਕੁੜੀ ਉਹਨਾਂ ਦੇ ਸਕੂਲੇ ਜਾਣ ਦੀ, ਹੋਰ ਉਹਨਾਂ ਨੂੰ ਕਾਹਦਾ ਖਰਚਾ ਵਾ?
ਬਹਾਨਾ ਉਹਨਾਂ ਨੇ ਇਹੀ ਮਾਰਨਾ ਕਿ ਫਸਲ ਚੰਗੀ ਨਹੀਂ ਹੋਈ, ਭਾਵੇਂ ਚੰਗੀ ਹੋਵੇ ਗਈ ਤਾਂ ਵੀ ਉਹਨਾਂ ਨੇ ਇਹੀ ਗੱਲ ਕਹਿਣੀ ਜੇ ਵੇਖ ਲਿਓ ਭਾਵੇਂ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਗੱਲ ਉਹਨਾਂ, ਜਾ ਤੂੰ। ਮੈਂ ਕਹਿਣਾ ਭੰਗੜਾ ਪਾਉਣ ਡਿਆ ਪਏ ਆ। ਉਹ ਮੈਂ ਕਰ ਲੈਣਾ ਗੱਲ ਉਹਨਾਂ ਨਾਲ, ਤੂੰ ਜਾ ਥੱਲੇ।
ਚਲੋ ਠੀਕ ਆ ਫਿਰ ਕਰ ਲਿਓ।
ਕੋਈ ਨਹੀਂ ਜੋ ਚੱਲ ਕੋਈ ਗੱਲ ਨਹੀਂ, ਜੋਬਨ ਨੂੰ ਕਹੂੰਗਾ ਭਰਾ ਨਹੀਂ ਉਹ ਮੰਨਣ ਦੇ ਤੇ ਪੈਸੇ ਕਿੱਥੇ ਦੇ ਦੇ ਸਾਨੂੰ। ਪੈਸੇ ਤੇ ਉਹਨਾਂ ਦੇ ਹੀ ਦੇਣੇ ਆ ਜਦੋਂ ਠੇਕੇ ਤੇ ਲੈ ਹੀ ਲਈ ਦੇ।
ਹਾਏ ਵੇਖੋ ਆ ਕਿੱਦਾਂ ਜਿੱਦਾਂ ਨਾ।
ਜੋਬਨ ਕੀ ਕਰਨ ਡਿਆ ਵਾ?
ਹੁਣ ਕਣਕ ਤੇ ਮੈਂ ਬੀਜੀ ਆ ਤੇ ਕੋਈ ਨਹੀਂ ਮੈਂ ਸਾਂਭ ਲੈਣਾ। ਨਾਲੇ ਇੱਕ ਗੱਲ ਹੋਰ, ਪਹਿਲਾਂ ਮੈਨੂੰ ਜੋਤ ਨਾਲ ਵੀ ਸਲਾਹ ਕਰਨੀ ਪੈਣੀ ਆ।
ਘਰ ਵੱਲੋਂ ਵੀ ਕਹਿੰਦਾ ਹੋਣਾ ਨਾ ਕਿਤੇ ਡੈਡੀ ਨੂੰ ਵੀ ਅੱਧ ਜਦੋਂ ਵੰਡਾਵਾਂਗੇ ਵੰਡਾਵਾਂਗੇ, ਹੁਣ ਪੈਲੀ ਤੇ ਲਵੇ ਠੇਕੇ ਤੇ, ਮੈਂ ਹੋਰ ਕਿਸੇ ਨੂੰ ਦਊਂਗਾ, ਚੰਗੇ ਲੱਗੋਗੇ
ਕਹਿਣਾ ਹੀ ਆ। ਡੈਡੀ ਵੀ ਨਾ ਕਿਸੇ ਘੜੇ ਦਾ ਢੱਕਣ ਹੈ ਨਹੀਂ ਆ, ਸਾਫ਼ ਕਹਿੰਦੇ ਵੀ ਜਿਹਨੂੰ ਦੇਣੀ।
ਨਾ? ਘੜੇ ਦਾ ਢੱਕਣ ਨਹੀਂ ਕਹਿਣਾ। ਕੱਢ ਲਾ ਚਾਚਾ
ਚਲੋ। ਡੈਡੀ ਦਾ ਵੀ ਨਹੀਂ ਪਤਾ ਲੱਗਦਾ। ਹੁਣ ਉਹਨੂੰ ਕਹਿ ਦਿੰਦੇ ਹਾਂ ਵੀ ਜਿਹਨੂੰ ਦੇਣੀ ਆ ਦੇ, ਸਾਨੂੰ ਸਹਾਣੇ ਆ ਵੀ ਕਦੀ ਉਹਦੇ ਕੰਮ ਉਹ ਕਰੀਏ। ਅੱਜ ਘਰ ਦਾ ਸੁਣਾਤਾ ਵਾ, ਕੱਲ ਨੂੰ ਇਹ ਕਹਿਣਾ ਵਾ ਵੀ ਜੋ ਬੰਦਾ ਕੁਛ ਨਹੀਂ ਬਣਦਾ।
ਹਾਂ ਜੋਬਨ, ਮੈਂ ਤਾਂ ਚੱਲਿਆ ਸੀ ਯਾਰ ਸ਼ਹਿਰ ਤੇ ਉਹ ਭਾਬੀ ਕਹਿਣ ਡਈ ਗੱਲ ਸੁਣ ਜਾ।
ਆ ਕਿ ਜਿਹੜਾ ਵੱਖਰਾ ਹੋਊਗਾ ਦੋਵਾਂ ਨੂੰ ਹਿੱਸਾ ਦੇਣਾ ਪੈਣਾ, ਇਕੱਲੇ ਨੂੰ ਨਹੀਂ। ਇਹ ਨਹੀਂ ਵੀ ਤੂੰ ਪਾਏਂਗਾ ਤਾਂ ਮੈਂ ਹਿੱਸਾ ਦਊਂ ਤੇ ਮੈਂ ਪਾਊਂ ਤੇ ਤੂੰ ਦੇਵੇਂਗਾ, ਫਿਰ ਡੈਡੀ ਕੋਲ ਵੀ ਹਿੱਸਾ ਲੈਣਾ ਵਾ।
ਓਏ ਉਹ ਤੇ ਚੱਲ ਵੇਖੀ ਜਾਊਗੀ, ਅਜੇ ਰਹੀ ਜਾਂਦੇ ਆ ਇਹਦੇ 'ਚ ਤੇ ਸੁੱਟ ਦਿੰਦਾ ਵਾ ਬਾਹਰ ਇਹ।
ਆਹੋ ਤੂੰ ਚੱਲ ਜਾ ਮਾਮਾ ਸਹੁਰੇ ਆ, ਮੇਰਾ ਕੀ ਪਤਾ, ਮੈਂ ਕੀ ਪਤਾ ਇੱਥੇ ਰਹਿਣਾ ਕਿ ਸਹੁਰੇ ਰਹਿਣਾ ਵਾ।
ਨਹੀਂ ਇਦਾਂ ਕਹੂੰਗਾ। ਆਹੋ ਚਲੋ।
ਮੈਨੂੰ ਨੌਕਰੀ ਕਰਕੇ ਉੱਥੇ ਰਹਿਣਾ ਪੈਣਾ।
ਆ ਕਿੱਡੀ ਛੇਤੀ ਰੈਡੀ ਹੋਇਆ, ਮੂੰਹ ਕੱਢ ਲਿਆ ਮੇਰੇ ਵੱਲ।
ਗੱਡੀ ਤੇ ਬਣੀ ਆ ਜਾ ਕੇ।
ਉੱਥੋਂ ਤੋਂ ਭਾਗ ਲਿਆ
ਸ਼ਾਮਾਂ ਕੋ ਚੱਲੀਏ ਜੇ ਹੈਗਾ ਟਾਈਮ ਤੇ।
ਨਾ ਮਸਲਨ ਨਾਲ ਹੀ। ਹਾਂ ਧਵਾ ਲੈਣ ਚੱਲ।
ਤੂੰ ਵੀਡੀਓ ਬਣਾਉਣੀ ਆ ਨਾ ਅੱਜ?
ਨਹੀਂ
ਚੱਲਨੇ ਫਿਰ ਘੰਟੇ ਤੱਕ ਵੀਡੀਓ ਬਣਾ ਕੇ ਨਾ। ਕਿੰਨਾ ਨੇ?
ਨਹੀਂ ਬਣਾਉਣੀ ਵੀਡੀਓ।
ਆਹੋ ਕੋਈ ਨਹੀਂ, ਕੋਈ ਗੱਲ ਨਹੀਂ, ਅੱਜ ਧਵਾ ਕੇ ਲਿਆਉਣੇ ਗੱਡੀ।
ਘਰ ਦੀ ਗੱਲ ਤੂੰ ਰਹਿਣ ਦੇ, ਮੇਰਾ ਕੀ ਪਤਾ ਮੈਂ ਕਿ ਚਾਂਪਾ ਖਾਣ ਨਹੀਂ ਚੱਲ ਜਾ।
ਇੱਕ
ਹੈਲੋ, ਹਾਂਜੀ ਮਹਾਰਾਜ, ਹੋਇਆ ਕੰਮ ਕਿ ਨਹੀਂ? ਉਹ ਹੁਣ ਉਹਨੂੰ ਹੀ ਡਿਆ ਸੀ ਮੈਂ ਕਰਨ ਐਕਸਪੀਰੀਅੰਸ ਵਾਲੇ ਨੂੰ ਕਿ
ਕੀ ਕਹਿੰਦੇ ਆ ਹੁਣ?
ਕੋਈ ਨਹੀਂ, ਲਾਲੇ ਜੇ ਲਾਲੇ
ਦੋ ਇੱਕ
ਕੋਈ ਨਹੀਂ ਯਾਰ, ਇਦਾਂ ਹੀ ਆ, ਲਾਰੇ ਜੇ ਲਾਈ ਜਾਣ ਨੇ, ਫੇਰ ਕਹਿਣਗੇ ਸਾਨੂੰ ਪੁੱਛਿਆ ਨਹੀਂ, ਆਉਂ ਆ ਜਾਊਂ ਆ।
ਉਹੀ ਬਸ ਇੱਕ ਵਾਰ ਪੁੱਛ ਲਿਆ ਵਾ, ਅਗਲੇ ਨੇ ਨਹੀਂ ਮੰਨਣ ਦੇ ਤੇ ਨਾ ਸਹੀ।
ਹਾਂ ਨਹੀਂ ਕੋਈ ਨਹੀਂ, ਡੈਡੀ ਨੂੰ ਮੈਂ ਕਰੀ ਕਹਿਣਾ ਵਾ ਤੇ ਠੀਕ ਆ, ਨਹੀਂ ਮੰਨੂਗਾ ਤੇ ਫਿਰ ਵੇਖੀ ਜਾਊਗੀ।
ਇੱਕ ਇੱਕ।
ਮੇਰੀ ਇੱਕ ਗੱਲ ਨਾਲੇ ਹੋਰ ਸੁਣੋ, ਮੈਂ ਇਦਾਂ ਕਰਦੀ, ਮੈਂ ਪਿੰਡ ਮੰਮੀ ਨੂੰ ਫੋਨ ਲਾਉਣੀ ਆ।
ਹੂੰ ਕਿਉਂ?
ਉਹ ਐਕਸਪੀਰੀਅੰਸ ਵਾਲਾ।